ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਉਹਦੇ ਵਿੱਚ ਆਪਾਂ ਦੇਖਾਂਗੇ ਜੀ ਫਿਰਨ ਹੋਣੀ ਹੈ ਆਪਣੇ ਵੈਲਵਟ ਦੇ ਬਹੁਤ ਸੋਹਣੇ ਸੈਮੀ ਸਟਿਚ ਦੇ ਵਿੱਚ ਆਪਾਂ ਹੋਣੀ ਹੈ ਕਸ਼ਮੀਰੀ ਕੋਟ ਹੋਣੀ ਹੈ, ਜਿਨ੍ਹਾਂ ਦੇ ਨਾਲ ਤੁਸੀਂ ਪੈਂਟ ਪਲਾਜ਼ੋ ਵਗੈਰਾ ਰੈਡੀ ਕਰਵਾ ਸਕਦੇ ਹੋਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਵੇਅਰ ਕੀਤਾ ਸੂਟ ਦਿਖਾਉਣੀ ਹੈਗੀ। ਹਾਂਜੀ, ਜਿਵੇਂ ਆਪਾਂ ਪਾਰਟੀ ਵੇਅਰ ਸੂਟ ਇਦਾਂ ਸੋਬਰ ਲੁੱਕ ਦੇ ਵਿੱਚ ਇਦਾਂ ਜਿਵੇਂ ਆਪਾਂ ਬਰੋਕਟ ਦੀ ਸ਼ਰਟ ਨੂੰ ਹਾਈਲਾਈਟ ਕਰਕੇ ਕੰਟਰਾਸਟ ਦੇ ਵਿੱਚ ਆਪਾਂ ਰੈਡੀ ਕੀਤਾ ਹੈਗਾ। ਆਫ ਵਾਈਟ ਦੇ ਨਾਲ ਆਪਾਂ ਪਰਪਲ ਕਲਰ ਦੀ ਬਾਟਮ ਰੈਡੀ ਕੀਤੀ ਹੈ ਤੇ ਜਿਹੜਾ ਦੁਪੱਟਾ ਆਪਣਾ ਕਰੇਵ ਸਿਲਕ ਦਾ ਰਹੂਗਾ ਜੀ। ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਹੈ। ਇਦਾਂ ਦੇ ਸੂਟ ਹੈ ਜਿਹੜੇ ਤੁਸੀਂ ਸਾਡੇ ਤੋਂ ਆਰਡਰ ਤੇ ਰੈਡੀ ਕਰਵਾ ਸਕਦੇ ਹੋਗੇ। ਤੇ ਮੇਰਾ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਓ ਆਪਾਂ ਹੁਣ ਦੇਖਦੇ ਹਾਂ ਅੱਜ ਦੀ ਵੀਡੀਓ ਦੇ ਫਿਰਨ ਦੇਖਾਂਗੇ ਤੇ ਕਸ਼ਮੀਰੀ ਕੋਟ ਦੇਖਾਂਗੇ, ਨਾਲ ਆਪਣੇ ਹੋਰ ਵੈਰਾਈਟੀ ਹੋਊਗੀ। ਹਾਂਜੀ, ਇਹ ਆਪਣਾ ਪਹਿਲਾ ਫਿਰਨ ਆ ਗਿਆ। ਬਹੁਤ ਹੀ ਸੋਹਣਾ ਕਲਰ ਹੈ, ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ। ਇਹ ਇਹਨਾਂ ਨੂੰ ਤੁਸੀਂ ਅਲਟਰ ਵੀ ਕਰਵਾ ਸਕਦੇ ਹੋਗੇ। ਇਹਦਾ ਇਹ ਨੈਕ ਡਿਜ਼ਾਈਨ ਆ ਗਿਆ ਜੀ, ਬਹੁਤ ਜ਼ਿਆਦਾ ਸੋਹਣਾ ਨੈਕ ਡਿਜ਼ਾਈਨ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ ਕੰਮ, ਪਿਓਰ ਕਸ਼ਮੀਰੀ ਕੰਮ ਰਹੂਗਾ। ਪਾਕਟ ਆ ਜਾਣਗੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ, ਚਾਕ ਘੇਰੇ ਤੇ ਆ ਜਾਊਗਾ। ਇਹਨਾਂ ਨੂੰ ਤੁਸੀਂ ਅਲਟਰ ਵੀ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ ਤੇ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਪਚੱਤਰ। ਇਹਦੇ ਵਿੱਚ ਆਪਣੇ ਕੋਲੇ ਬਲੈਕ ਕਲਰ ਦੇ ਜ਼ਿਆਦਾ ਆਰਡਰ ਆਉਂਦੇ ਹੈਗੇ। ਬਲੈਕ ਕਲਰ ਦੇ ਵਿੱਚ ਇੱਕ ਤਾਂ ਆਪਣੇ ਕੋਲੇ ਇਹ ਵਾਲਾ ਡਿਜ਼ਾਈਨ ਆ ਜਾਊਗਾ, ਉਦਾਂ ਹੀ ਨੈਕ ਤੇ ਕੰਮ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਜਿਹੜਾ ਸਲੀਵਸ ਦੇ ਉੱਪਰ ਰਹੂਗਾ, ਪਾਕਟ ਦੇ ਉੱਪਰ ਆ ਜਾਊਗਾ ਤੇ ਆਪਣਾ ਘੇਰੇ ਦੇ ਉੱਪਰ ਆ ਜਾਊਗਾ। ਪ੍ਰਾਈਸ ਇੱਕ ਹਜ਼ਾਰ ਪਚੱਤਰ ਰਹਿਣਗੇ ਇਹਨਾਂ ਦੇ। ਇੱਕ ਇਹ ਆ ਗਿਆ ਜੀ ਆਪਣੇ ਕੋਲੇ ਸਕਿਨ ਕਲਰ ਦੇ ਵਿੱਚ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਇਹਦਾ ਵੀ ਵਰਕ ਬਹੁਤ ਫਿਨਿਸ਼ਿੰਗ ਨਾਲ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ, ਪਾਕਟਸ ਦੇ ਉੱਪਰ ਆ ਜਾਊਗਾ। ਇਹ ਆ ਗਿਆ ਜੀ ਆਪਣੇ ਚਾਕ ਘੇਰੇ ਦੇ ਉੱਪਰ। ਹਾਂਜੀ, ਇੱਕ ਇਹ ਆਪਣੇ ਕੋਲੇ ਆ ਗਿਆ ਆਫ ਵਾਈਟ ਦੇ ਵਿੱਚ। ਪਿਛਲੇ ਵਿੰਟਰ ਦੇ ਵਿੱਚ ਇਹਦੇ ਜ਼ਿਆਦਾ ਆਰਡਰ ਆ ਰਹੇ ਸੀ ਆਫ ਵਾਈਟ ਵਾਲੇ ਦੇ। ਨੈਕ ਦੇ ਉੱਪਰ ਆ ਗਿਆ ਕੰਮ, ਰੈੱਡ ਨਾਲ ਬਹੁਤ ਸੋਹਣਾ ਕੰਟਰਾਸਟ ਰਹੂਗਾ। ਸਲੀਵਸ ਦੇ ਉੱਪਰ ਆ ਗਿਆ, ਪਾਕਟ ਦੇ ਉੱਪਰ ਆ ਗਿਆ ਜੀ। ਘੇਰੇ ਦੇ ਫਰੰਟ ਘੇਰ ਤੇ ਵੀ ਆ ਜਾਊਗਾ, ਇਹਦੇ ਬੈਕ ਘੇਰ ਤੇ ਵੀ ਆਊਗਾ ਤੇ ਬੈਕ ਨੈਕ ਤੇ ਵੀ ਫਲਾਰ ਆ ਜਾਏਗਾ। ਪ੍ਰਾਈਸ ਸੇਮ ਰਹੂਗਾ ਇੱਕ ਹਜ਼ਾਰ ਪਚੱਤਰ। ਇੱਕ ਬਰਾਊਨ ਜਿਹਾ ਸ਼ੇਡ ਇਹ ਵਾਲਾ ਆ ਗਿਆ ਜੀ ਆਪਣੇ ਕੋਲੇ।
ਫਰੰਟ ਨੈਕ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ, ਪਾਕਟ ਦੇ ਉੱਪਰ ਆ ਜਾਊਗਾ, ਉਦਾਂ ਹੀ ਫਰੰਟ ਘੇਰਾ ਤੇ ਚਾਕ ਸੈਂਟਰ ਦੇ ਵਿੱਚ ਵੀ ਆ ਜਾਊਗਾ। ਪ੍ਰਾਈਸ ਸੇਮ ਇੱਕ ਹਜ਼ਾਰ ਪਚੱਤਰ। ਇੱਕ ਇਹ ਆ ਗਿਆ ਜੀ ਆਪਣੇ ਕੋਲੇ ਗ੍ਰੀਨ ਕਲਰ ਦੇ ਵਿੱਚ, ਸੇਮ ਨੈਕ ਦੇ ਉੱਪਰ ਆ ਜਾਊਗਾ, ਸਲੀਵ ਪਾਕਟ ਦੇ ਉੱਪਰ ਵੀ ਆਊਗਾ, ਸਲੀਵਸ ਦੇ ਉੱਪਰ ਵੀ ਆ ਜਾਊਗਾ ਤੇ ਘੇਰੇ ਦੇ ਉੱਪਰ ਆ ਜਾਊਗਾ। ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਹੈਗੇ, ਵਰਕ ਬਹੁਤ ਫਿਨਿਸ਼ਿੰਗ ਨਾਲ ਹੈ। ਪ੍ਰਾਈਸ ਸੇਮ ਇੱਕ ਹਜ਼ਾਰ ਪਚੱਤਰ। ਇੱਕ ਬਲੈਕ ਦੇ ਵਿੱਚ ਆਪਣੇ ਕੋਲੇ ਇਹ ਵਾਲਾ ਡਿਜ਼ਾਈਨ ਆ ਜਾਊਗਾ, ਨੈਕ ਦੇ ਉੱਪਰ ਆ ਗਿਆ ਸੇਮ, ਸਲੀਵ ਦੇ ਉੱਪਰ ਰਹੂਗਾ, ਪਾਕਟ ਦੇ ਉੱਪਰ ਆ ਜਾਊਗਾ, ਘੇਰੇ ਦੇ ਉੱਪਰ ਆ ਜਾਊਗਾ। ਪ੍ਰਾਈਸ ਸੇਮ ਇੱਕ ਹਜ਼ਾਰ ਪਚੱਤਰ ਰਹੂਗਾ। ਉਸ ਤੋਂ ਅਲੱਗ ਹੁਣ ਆਪਣੇ ਕੋਲੇ ਫਿਰਨੇ ਆ ਗਏ ਜੀ ਪਿਓਰ ਦੇ ਵਿੱਚ। ਉਸ ਤੋਂ ਥੋੜਾ ਸਟੱਫ ਫਾਈਨ ਰਹੂਗਾ ਤੇ ਵਰਕ ਵੀ ਬਰੀਕੀ ਦੇ ਨਾਲ ਹੋਇਆ ਕੰਮ ਕੰਮ ਇਹ ਵੀ ਸਾਰਾ ਕਸ਼ਮੀਰੀ ਵਰਕ ਰਹੂਗਾ। ਨੈਕ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ, ਪਾਕਟ ਤੇ ਆ ਜਾਏਗਾ ਤੇ ਘੇਰੇ ਦੇ ਉੱਪਰ ਆ ਜਾਏਗਾ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਚੌਦਾਂ ਸੌ ਪੰਜਾਹ। ਇਹਦੇ ਵਿੱਚ ਵੀ ਆਪਣੇ ਕੋਲੇ ਕਾਫੀ ਕਲਰ ਆਏ ਨੇ। ਕੰਮ ਬਹੁਤ ਜ਼ਿਆਦਾ ਸੋਹਣਾ ਹੋਇਆ, ਸਟੱਫ ਵੀ ਫਿਨਿਸ਼ ਬਹੁਤ ਜ਼ਿਆਦਾ ਫਾਈਨ ਰਹੂਗਾ ਪਹਿਲਾਂ ਵਾਲਿਆਂ ਨਾਲੋਂ। ਪ੍ਰਾਈਸ ਚੌਦਾਂ ਸੌ ਪੰਜਾਹ ਰਹੂਗਾ। ਇੱਕ ਇਹਦੇ ਵਿੱਚ ਚੌਦਾਂ ਸੌ ਪੰਜਾਹ ਵਾਲੇ ਚ ਆਪਣੇ ਕੋਲੇ ਆ ਗਿਆ ਜੀ ਬਲੈਕ ਕਲਰ, ਬਲੈਕ ਕਲਰ ਆ ਗਿਆ। ਵਰਕ ਨੂੰ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਹੈ। ਸਟੱਫ ਵੀ ਬਹੁਤ ਜ਼ਿਆਦਾ ਫਾਈਨ ਰਹੂਗਾ ਇਹਨਾਂ ਦਾ ਚੌਦਾਂ ਸੌ ਪੰਜਾਹ ਵਾਲਿਆਂ ਦਾ। ਸਲੀਵਸ ਦੇ ਉੱਪਰ ਆ ਜਾਊਗਾ, ਪਾਕਟਸ ਤੇ ਆ ਜਾਊਗਾ, ਉਦਾਂ ਹੀ ਘੇਰ ਤੇ ਆ ਜਾਊਗਾ। ਇਹਨਾਂ ਨੂੰ ਵੀ ਤੁਸੀਂ ਆਪਣੇ ਅਕੋਰਡਿੰਗ ਅਲਟਰ ਕਰਵਾ ਸਕਦੇ ਹੋਗੇ। ਪ੍ਰਾਈਸ ਰਹੂਗਾ ਚੌਦਾਂ ਸੌ ਪੰਜਾਹ। ਚੌਦਾਂ ਸੌ ਪੰਜਾਹ ਵਾਲੇ ਚ ਆਪਣੇ ਕੋਲੇ ਇੱਕ ਇਹ ਬਲੈਕ ਕਲਰ ਸੇਮ ਹੀ ਉਹਦੇ ਨਾਲ ਦਾ ਹੀ ਹੈਗਾ, ਇਹ ਵਾਲਾ ਰਹੂਗਾ। ਤੇ ਇੱਕ ਆਪਣੇ ਕੋਲੇ ਇਹ ਆ ਗਿਆ ਜੀ ਵਾਈਨ ਜਿਹਾ ਸ਼ੇਡ ਆ ਗਿਆ, ਮਹਿਰੂਨ ਵਾਈਨ ਜਿਹਾ ਸ਼ੇਡ ਹੈ, ਇਹ ਵੀ ਕਲਰ ਸੋਹਣਾ ਹੈ। ਚਾਰੋਂ ਦੋ ਬਲੈਕ ਆ ਗਏ ਆਪਣੇ ਕੋਲ, ਇੱਕ ਮਹਿਰੂਨ ਤੇ ਇੱਕ ਵਾਈਨ ਸ਼ੇਡ, ਚਾਰ ਕਲਰ ਆ ਗਏ ਨੇ। ਇਹ ਵਾਲਾ ਆ ਗਿਆ ਇਹਦਾ ਡਿਜ਼ਾਈਨ, ਸੇਮ ਉਦਾਂ ਪਾਕਟ ਰਹਿਣਗੀਆਂ ਤੇ ਘੇਰੇ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਚੌਦਾਂ ਸੌ ਪੰਜਾਹ। ਉਸ ਤੋਂ ਨੈਕਸਟ ਆਪਣੇ ਕੋਲੇ ਆ ਗਏ ਜੀ ਵੈਲਵਟ ਦੇ ਸੈਮੀ ਸਟਿਚ ਕਸ਼ਮੀਰੀ ਕੋਟ। ਇਹਨਾਂ ਦੇ ਨਾਲ ਜਿਹੜਾ ਤੁਸੀਂ ਹੈਗਾ ਪੈਂਟ ਪਲਾਜ਼ੋ ਬਣਾ ਸਕਦੇ ਹੋਗੇ, ਇਹ ਅਲਟਰ ਹੋ ਜਾਣੀ ਹੈ। ਬਹੁਤ ਸੋਹਣਾ ਇਹਨਾਂ ਦਾ ਨੈਕ ਰੈਡੀ ਹੈ, ਨੈਕ ਹੈਗਾ, ਫਰੰਟ ਤੇ ਸਾਰੇ ਤੇ ਡਿਜ਼ਾਈਨ ਹੈਗਾ, ਡਿਜ਼ਾਈਨਿੰਗ ਰਹੂਗੀ।
ਤੇ ਸਾਰੇ ਇਹ ਸਾਰਾ ਸੈਮੀ ਸਟਿਚ ਹੈਗਾ, ਜਿਵੇਂ ਇੱਥੇ ਤੁਸੀਂ ਆਪਣੀ ਇਦਾਂ ਇਹਨੂੰ ਕਟਿੰਗ ਸਾਈਡ ਸੀਨ ਜਿਹੜੀ ਤੁਸੀਂ ਦੇ ਸਕਦੇ ਹੋਗੇ। ਇਦਾਂ ਨੈਕ ਬਣ ਕੇ ਸੈਮੀ ਸਟਿਚ ਕੀਤਾ ਗਿਆ ਨੈਕ ਤੇ ਸਲੀਵਸ ਨੂੰ, ਤੇ ਇਹਦੀਆਂ ਸਲੀਵਸ ਆ ਜਾਣਗੀਆਂ। ਪਿਓਰ ਵੈਲਵਟ ਦੇ ਵਿੱਚ ਰਹੂਗਾ ਇਹ, ਬਹੁਤ ਜ਼ਿਆਦਾ ਸੋਹਣੀ ਵੈਲਵਟ ਰਹੂਗੀ, ਬਹੁਤ ਸੋਹਣਾ ਲੱਗਦਾ ਇਹ ਵੇਅਰ ਕੀਤਾ। ਇਹ ਵਾਲਾ ਡਿਜ਼ਾਈਨ ਇਹਦਾ ਬਣੂਗਾ ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆਏ ਨੇ। ਪ੍ਰਾਈਸ ਰਹੂਗਾ ਜੀ ਇਹਦਾ ਸਤਾਰਾਂ ਸੌ। ਇਹਦੇ ਵਿੱਚ ਆਪਣੇ ਕੋਲੇ ਕਲਰ ਆਏ ਨੇ, ਇੱਕ ਤਾਂ ਇਹ ਵਾਲਾ ਕਲਰ ਆ ਜਾਊਗਾ, ਇੱਕ ਆਪਣੇ ਕੋਲ ਵਾਈਨ ਕਲਰ ਸੀਗਾ, ਇੱਕ ਇਹ ਵਾਲਾ ਕਲਰ ਆ ਗਿਆ, ਇਹ ਵਾਲਾ ਕਲਰ ਰਹੂਗਾ। ਬਹੁਤ ਜ਼ਿਆਦਾ ਸੋਹਣੀ ਇਹਦੀ ਲੁੱਕ ਆਊਗੀ, ਬਹੁਤ ਸੋਹਣੀ ਲੁੱਕ ਆਊਗੀ ਇਹਨੂੰ ਸੈਮੀ ਸਟਿਚ ਕਰਕੇ। ਨੀਚੇ ਆਪਣੇ ਕੋਲ ਇੱਥੇ ਇਹਦਾ ਚਾਕ ਵੀ ਹੈਗਾ, ਨੀਚੇ ਇਹਨੂੰ ਖੁੱਲਾ ਰੱਖਿਆ ਗਿਆ, ਓਪਨ। ਸਲੀਵਸ ਆ ਗਈਆਂ ਉਦਾਂ ਹੀ, ਸਿਰਫ ਇਹਨਾਂ ਨੂੰ ਸੈਮੀ ਸਟਿਚ ਕੀਤਾ ਹੋਇਆ, ਨੈਕ ਵਗੈਰਾ ਸਾਰਾ ਰੈਡੀ ਹੈਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ। ਇੱਕ ਇਹਦੇ ਵਿੱਚ ਫਰੋਜ਼ੀ ਕਲਰ ਆ ਗਿਆ। ਤਿੰਨ ਕਲਰ ਨੇ ਆਪਣੇ ਕੋਲੇ, ਤਿੰਨੋਂ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ। ਬਹੁਤ ਸੋਹਣਾ ਆਰਟੀਕਲ ਹੈ ਵੀ ਆਪਣਾ ਰੈਡੀ ਹੋਇਆ ਕਸ਼ਮੀਰੀ ਸਟਾਈਲ ਦੇ ਵਿੱਚ। ਸੈਮੀ ਸਟਿਚ ਸਾਰਾ ਰਹੂਗਾ ਜੀ, ਨੀਚੇ ਤੋਂ ਓਪਨ ਰਹੂਗਾ। ਪ੍ਰਾਈਸ ਰਹੂਗਾ ਸਤਾਰਾਂ ਸੌ। ਸਲੀਵਸ ਵੀ ਪੂਰੀਆਂ ਕਵਰ ਹੈਗੀਆਂ ਇਹਦੀਆਂ, ਨੈਕ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਵਿਦ ਕਾਲਰ। ਇਸ ਤੋਂ ਬਾਅਦ ਆਪਣੇ ਕੋਲੇ ਇੱਕ ਫਿਰ ਇਹ ਆ ਜਾਣੀ ਪਿਓਰ ਕਸ਼ਮੀਰੀ ਸਟੱਫ ਦੇ ਵਿੱਚ, ਪੂਰੇ ਹੈਵੀ ਡਿਜ਼ਾਈਨ ਦੇ ਵਿੱਚ। ਸਟੱਫ ਵੀ ਬਹੁਤ ਜ਼ਿਆਦਾ ਫਾਈਨ ਹੈ, ਬਰੀਕੀ ਕੰਮ ਕੀਤਾ ਗਿਆ, ਸਾਰਾ ਕਸ਼ਮੀਰੀ ਵਰਕ ਕੀਤਾ ਗਿਆ ਹੈਗਾ। ਨੈਕ ਤੇ ਆ ਜਾਊਗਾ ਪੂਰਾ, ਜਿਹੜਾ ਫਰੰਟ ਹੈ ਸਾਰਾ ਹੈਵੀ ਹੈਗਾ, ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਦੇ ਵੀ। ਸੈਮੀ ਸਟਿਚ ਸਾਰਾ ਰਹੂਗਾ ਜੀ, ਤੁਸੀਂ ਇਹਨੂੰ ਵੀ ਅਲਟਰ ਕਰਵਾ ਸਕਦੇ ਹੋਗੇ। ਬਹੁਤ ਸੋਹਣੀਆਂ ਸਲੀਵਸ ਪੂਰੀਆਂ ਹੈਵੀ ਬਣੀਆਂ ਹੋਈਆਂ ਹੈਗੀਆਂ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਨੇ, ਇਸ ਆਰਟੀਕਲ ਦੇ ਵਿੱਚ ਚਾਰ ਕਲਰ ਰਹਿਣਗੇ। ਪ੍ਰਾਈਸ ਰਹੂਗਾ ਜੀ ਇੱਕੀ ਸੌ, ਇੱਕੀ ਸੌ। ਤੁਸੀਂ ਮਾਰਕੀਟ ਦੇ ਵਿੱਚ ਤੁਹਾਨੂੰ ਇਹ ਛੱਬੀ ਸਤਾਈ ਸੌ ਦਾ ਮਿਲੂਗਾ, ਸਾਡੇ ਕੋਲ ਇਹਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ। ਰੈੱਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ, ਬਲੂ ਕਲਰ ਆ ਜਾਊਗਾ, ਬਲੂ ਕਲਰ ਰਹੂਗਾ।
ਸਾਰਾ ਫਰੰਟ ਪੂਰਾ ਹੈਵੀ ਹੈ। ਕੰਮ ਬਹੁਤ ਸੋਹਣਾ ਕੀਤਾ ਗਿਆ, ਬਰੀਕੀ ਦੇ ਵਿੱਚ ਕੰਮ ਕੀਤਾ ਗਿਆ, ਫਿਨਿਸ਼ਿੰਗ ਦੇ ਨਾਲ ਕੀਤਾ ਗਿਆ, ਸਾਰਾ ਕਸ਼ਮੀਰੀ ਵਰਕ ਰਹੂਗਾ, ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ। ਇਹ ਆ ਗਿਆ ਸਲੀਵਸ ਤੇ ਪ੍ਰਾਈਸ ਰਹੂਗਾ ਜੀ ਇੱਕੀ ਸੌ। ਇਹਦੇ ਵਿੱਚ ਇੱਕ ਆਪਣੇ ਕੋਲੇ ਇਹ ਫਰੋਜ਼ੀ ਜਿਹਾ ਕਲਰ ਆ ਜੂ, ਗ੍ਰੀਨ ਫਰੋਜ਼ੀ, ਤੇ ਇੱਕ ਕਾਫੀ ਕਲਰ ਆ ਜਾਊਗਾ। ਇਹਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ, ਪੂਰਾ ਹੈਵੀ ਡਿਜ਼ਾਈਨ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਇਹ ਆ ਗਿਆ ਜੀ ਆਪਣਾ ਕਾਫੀ ਕਲਰ, ਕਾਫੀ ਕਲਰ ਆ ਜਾਊਗਾ। ਇਹਨਾਂ ਦੇ ਪਾਕਟ ਵੀ ਨੇ, ਪਾਕਟ ਵੀ ਲੱਗੀਆਂ ਹੋਈਆਂ ਨੇ। ਇਹ ਸਾਰੇ ਸੈਮੀ ਸਟਿਚ, ਜਿਵੇਂ ਇਹਨੂੰ ਅਲਟਰ ਹੋ ਜਾਣਗੇ, ਤੁਸੀਂ ਅਲਟਰ ਕਰਵਾ ਸਕਦੇ ਹੋਗੇ। ਸਲੀਵਸ ਦੇ ਉੱਪਰ ਆ ਜਾਊਗਾ, ਪ੍ਰਾਈਸ ਸੇਮ ਇੱਕੀ ਸੌ ਰਹੇਗਾ। ਇੱਕ ਆਪਣੇ ਕੋਲੇ ਫਿਰਨ ਦੇ ਵਿੱਚ ਆ ਗਿਆ ਜੀ ਵਿਦ ਪੈਂਟ ਪਲਾਜ਼ੋ ਦੇ ਨਾਲ। ਹਾਂਜੀ, ਇਹ ਪੈਂਟ ਪਲਾਜ਼ੋ ਰਹੂਗਾ ਜੀ, ਬਾਟਮ ਦੇ ਮੂਹਰੀ ਤੇ ਕੰਮ ਆ ਜਾਊਗਾ ਇਹਦੇ। ਇਹ ਵੀ ਆਪਣੇ ਕਸ਼ਮੀਰੀ ਵਰਕ ਦੇ ਨਾਲ ਰਹਿਣਗੇ, ਬਲੂ ਕਲਰ ਦੇ ਵਿੱਚ ਹੈਗਾ। ਨੈਕ ਆ ਜਾਊਗਾ ਬਹੁਤ ਹੀ ਜ਼ਿਆਦਾ ਸੋਹਣਾ, ਸਲੀਵਸ ਦੇ ਉੱਪਰ ਕੰਮ ਆਊਗਾ, ਨਾਲ ਘੇਰੇ ਦੇ ਉੱਪਰ ਆ ਜਾਊਗਾ, ਘੇਰੇ ਦੇ ਉੱਪਰ ਆ ਜਾਊਗਾ, ਪੈਂਟ ਪਲਾਜ਼ੋ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਸੋਲਾਂ ਸੌ ਨੱਬੇ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ, ਇੱਕ ਇਹ ਵਾਲਾ ਕਲਰ ਆ ਗਿਆ ਜੀ, ਗ੍ਰੀਨ ਕਲਰ ਆ ਜਾਊਗਾ, ਗ੍ਰੀਨ ਕਲਰ ਰਹੂਗਾ। ਇਹਦੇ ਵੀ ਪਲਾਜ਼ੋ ਤੇ ਰਹੂਗਾ ਕੰਮ। ਫੁੱਲ ਸੂਟ ਹੈ ਇਹ ਆਪਣਾ ਚੌਦਾਂ ਸੌ ਸੋਲਾਂ ਸੌ ਨੱਬੇ ਦੇ ਵਿੱਚ ਇਹ ਫੁੱਲ ਸੂਟ ਰਹੂਗਾ ਆਪਣਾ। ਘੇਰੇ ਦੇ ਉੱਪਰ ਆ ਜਾਊਗਾ ਕੰਮ, ਨੈਕ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਪੂਰਾ ਸੂਟ ਆਪਣਾ ਕਸ਼ਮੀਰੀ ਫਿਰਨ ਦੇ ਨਾਲ ਰੈਡੀ ਹੈਗਾ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਆ ਜਾਊਗਾ ਇਹ ਵਾਲਾ ਮਸਟਰਡ ਜਿਹਾ ਸ਼ੇਡ, ਉਦਾਂ ਹੀ ਇਹਦੇ ਪੈਂਟ ਪਲਾਜ਼ੋ ਤੇ ਕੰਮ ਰਹੂਗਾ। ਬਹੁਤ ਸੋਹਣਾ ਵਰਕ ਹੈ ਜਿਹੜਾ ਫਿਨਿਸ਼ਿੰਗ ਦੇ ਨਾਲ ਹੈਗਾ, ਬਹੁਤ ਸੋਹਣਾ ਆਰਟੀਕਲ ਹੈ ਇਹ ਵੀ। ਹਾਂਜੀ, ਇਹ ਆ ਗਿਆ ਜੀ ਇਹਦਾ ਫਿਰਨ, ਨੈਕ ਤੇ ਉਦਾਂ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ, ਘੇਰੇ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਸੋਲਾਂ ਸੌ ਨੱਬੇ।
ਤੇ ਇੱਕ ਆਪਣੇ ਕੋਲੇ ਇਹ ਵਾਲਾ ਆ ਜਾਊਗਾ ਜੀ। ਇਹਦੇ ਵੀ ਪੈਂਟ ਪਲਾਜ਼ੋ ਤੇ ਉਦਾਂ ਹੀ ਕੰਮ ਰਹੂਗਾ, ਬਲੈਕ ਦੇ ਵਿੱਚ ਹੈ। ਪ੍ਰਾਈਸ ਸੇਮ ਰਹੂਗਾ ਸੋਲਾਂ ਸੌ ਨੱਬੇ। ਨੈਕ ਤੇ ਆ ਜਾਊਗਾ, ਸਲੀਵਸ ਪਾਕਟ ਤੇ ਆ ਜਾਊਗਾ, ਸਲੀਵਸ ਤੇ ਆ ਜਾਊਗਾ, ਘੇਰੇ ਤੇ ਆ ਜਾਊਗਾ। ਪ੍ਰਾਈਸ ਰਹੂਗਾ ਸੋਲਾਂ ਸੌ ਨੱਬੇ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਕਸ਼ਮੀਰੀ ਕੋਟ, ਨਾਲ ਸੀਗੇ ਕੁਝ ਕੁ ਫਿਰਨ। ਇਹਨਾਂ ਦੇ ਵਿੱਚੋਂ ਤੁਸੀਂ ਕੁਝ ਵੀ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੀ ਇਹ ਵੈਰਾਈਟੀ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।